ਅ, ਮੈਨੂੰ ਲੱਗਦਾ ਪਰਸੋਂ ਦੀ ਗੱਲ ਹੈ ਜਦੋਂ ਇਹ ਕਾਲ ਆਈ ਸੀ ਤੇ ਤੁਹਾਨੂੰ ਅੱਜ ਵੀਡੀਓ ਮਿਲ ਗਈ ਹੈ, ਤਾਂ ਤੁਸੀਂ ਅੰਡਰਸਟੈਂਡ ਕਰ ਸਕਦੇ ਹੋ ਵੀ ਕਿੰਨੀ ਕੁ ਜਲਦੀ ਕੰਮ ਹੋ ਗਿਆ ਹੈ।
ਜੀ, ਅ, ਮਤਲਬ ਜੇ ਪਹਿਲੇ ਦੇ ਦੌਰ ਦੀ ਗੱਲ ਕਰੀਏ, ਪਹਿਲੇ ਕਹਿੰਦੇ ਸੀਗੇ ਕਿ ਕਾਰਪੋਰੇਸ਼ਨ 'ਚ ਕੰਮ ਨਹੀਂ ਹੁੰਦੇ, ਲਾਈਟਾਂ ਬੁਝੀਆਂ ਪਈਆਂ, ਤੇ ਉਸ ਅ, ਦਾਇਰੇ ਤੋਂ ਬਾਹਰ ਆ ਚੁੱਕੀ ਹੈ ਕਾਰਪੋਰੇਸ਼ਨ, ਅ, ਜਲਦੀ ਕੰਮ ਹੋ ਰਿਹਾ।
ਬਿਲਕੁਲ, ਅ, ਨੀਅਤ ਨੂੰ ਮੁਰਾਦਾਂ ਹੁੰਦੀਆਂ ਨੇ। ਸੋ ਨੀਅਤ ਬਿਲਕੁਲ ਸਾਫ਼ ਲੈ ਕੇ ਚੱਲ ਰਿਹਾ ਵੀ ਇਮਾਨਦਾਰੀ ਨਾਲ ਔਰ ਪੂਰੀ ਡੈਡੀਕੇਸ਼ਨ ਦੇ ਨਾਲ ਕੰਮ ਕਰਨਾ, ਉਹ ਕਿਸੇ ਵੀ ਤਰੀਕੇ ਦਾ ਕੋਈ ਵੀ ਲੈਵਲ ਦਾ ਕੰਮ ਹੋਵੇ। ਸੋ ਅ, ਪੂਰੀ ਅ, ਤਨਦੇਹੀ ਦੇ ਨਾਲ ਲੱਗੇ ਹੋਏ ਆ ਔਰ ਹਿਦਾਇਤ ਵੀ ਅੱਗੋਂ ਅ, ਸਾਰੇ ਜਿੰਨੇ ਵਰਕਰਸ ਨੇ ਉਹਨਾਂ ਨੂੰ ਇਹੀ ਦਿੱਤੀ ਗਈ ਹੈ ਵੀ ਜੋ ਵੀ ਕੰਮ ਹੈ ਪਬਲਿਕ ਦਾ ਕੰਮ ਪਹਿਲ ਦੇ ਆਧਾਰ, ਮੇਰਾ ਕੰਮ ਬੇਸ਼ੱਕ ਤੁਸੀਂ ਭਾਵੇਂ ਚਾਰ ਦਿਨ ਰੁਕ ਕੇ ਕਰਦੇ ਹੋ, ਪਰ ਜਿੱਥੇ ਸੰਗਤ ਦਾ ਕੰਮ ਆ ਗਿਆ, ਪਬਲਿਕ ਦਾ ਆ ਗਿਆ, ਉਹਨੂੰ ਇਨਸਟੈਂਟ ਬੇਸਿਸ ਤੇ ਸੌਰਟ ਆਊਟ ਕੀਤਾ ਜਾ ਸਕੇ ਤਾਂ ਕਿ ਪਬਲਿਕ ਨੂੰ ਰਿਲੀਫ ਦਿੱਤਾ ਜਾ ਸਕੇ। ਅ, ਮੈਨੂੰ ਲੱਗਦਾ ਪਰਸੋਂ ਦੀ ਗੱਲ ਹੈ ਜਦੋਂ ਇਹ ਕਾਲ ਆਈ ਸੀ ਤੇ ਤੁਹਾਨੂੰ ਅੱਜ ਵੀਡੀਓ ਮਿਲ ਗਈ ਹੈ, ਤਾਂ ਤੁਸੀਂ ਅੰਡਰਸਟੈਂਡ ਕਰ ਸਕਦੇ ਹੋ ਵੀ ਕਿੰਨੀ ਕੁ ਜਲਦੀ ਕੰਮ ਹੋ ਗਿਆ ਹੈ।
ਜੀ, ਅ, ਮਤਲਬ ਜੇ ਪਹਿਲੇ ਦੇ ਦੌਰ ਦੀ ਗੱਲ ਕਰੀਏ, ਪਹਿਲੇ ਕਹਿੰਦੇ ਸੀਗੇ ਕਿ ਕਾਰਪੋਰੇਸ਼ਨ 'ਚ ਕੰਮ ਨਹੀਂ ਹੁੰਦੇ, ਲਾਈਟਾਂ ਬੁਝੀਆਂ ਪਈਆਂ, ਤੇ ਉਸ ਅ, ਦਾਇਰੇ ਤੋਂ ਬਾਹਰ ਆ ਚੁੱਕੀ ਹੈ ਕਾਰਪੋਰੇਸ਼ਨ, ਅ, ਜਲਦੀ ਕੰਮ ਹੋ ਰਿਹਾ।
ਬਿਲਕੁਲ, ਅ, ਨੀਅਤ ਨੂੰ ਮੁਰਾਦਾਂ ਹੁੰਦੀਆਂ ਨੇ। ਸੋ ਨੀਅਤ ਬਿਲਕੁਲ ਸਾਫ਼ ਲੈ ਕੇ ਚੱਲ ਰਿਹਾ ਵੀ ਇਮਾਨਦਾਰੀ ਨਾਲ ਔਰ ਪੂਰੀ ਡੈਡੀਕੇਸ਼ਨ ਦੇ ਨਾਲ ਕੰਮ ਕਰਨਾ, ਉਹ ਕਿਸੇ ਵੀ ਤਰੀਕੇ ਦਾ ਕੋਈ ਵੀ ਲੈਵਲ ਦਾ ਕੰਮ ਹੋਵੇ। ਸੋ ਅ, ਪੂਰੀ ਅ, ਤਨਦੇਹੀ ਦੇ ਨਾਲ ਲੱਗੇ ਹੋਏ ਆ ਔਰ ਹਿਦਾਇਤ ਵੀ ਅੱਗੋਂ ਅ, ਸਾਰੇ ਜਿੰਨੇ ਵਰਕਰਸ ਨੇ ਉਹਨਾਂ ਨੂੰ ਇਹੀ ਦਿੱਤੀ ਗਈ ਹੈ ਵੀ ਜੋ ਵੀ ਕੰਮ ਹੈ ਪਬਲਿਕ ਦਾ ਕੰਮ ਪਹਿਲ ਦੇ ਆਧਾਰ, ਮੇਰਾ ਕੰਮ ਬੇਸ਼ੱਕ ਤੁਸੀਂ ਭਾਵੇਂ ਚਾਰ ਦਿਨ ਰੁਕ ਕੇ ਕਰਦੇ ਹੋ, ਪਰ ਜਿੱਥੇ ਸੰਗਤ ਦਾ ਕੰਮ ਆ ਗਿਆ, ਪਬਲਿਕ ਦਾ ਆ ਗਿਆ, ਉਹਨੂੰ ਇਨਸਟੈਂਟ ਬੇਸਿਸ ਤੇ ਸੌਰਟ ਆਊਟ ਕੀਤਾ ਜਾ ਸਕੇ ਤਾਂ ਕਿ ਪਬਲਿਕ ਨੂੰ ਰਿਲੀਫ ਦਿੱਤਾ ਜਾ ਸਕੇ। ਅ, ਮੈਨੂੰ ਲੱਗਦਾ ਪਰਸੋਂ ਦੀ ਗੱਲ ਹੈ ਜਦੋਂ ਇਹ ਕਾਲ ਆਈ ਸੀ ਤੇ ਤੁਹਾਨੂੰ ਅੱਜ ਵੀਡੀਓ ਮਿਲ ਗਈ ਹੈ, ਤਾਂ ਤੁਸੀਂ ਅੰਡਰਸਟੈਂਡ ਕਰ ਸਕਦੇ ਹੋ ਵੀ ਕਿੰਨੀ ਕੁ ਜਲਦੀ ਕੰਮ ਹੋ ਗਿਆ ਹੈ।
ਜੀ, ਅ, ਮਤਲਬ ਜੇ ਪਹਿਲੇ ਦੇ ਦੌਰ ਦੀ ਗੱਲ ਕਰੀਏ, ਪਹਿਲੇ ਕਹਿੰਦੇ ਸੀਗੇ ਕਿ ਕਾਰਪੋਰੇਸ਼ਨ 'ਚ ਕੰਮ ਨਹੀਂ ਹੁੰਦੇ, ਲਾਈਟਾਂ ਬੁਝੀਆਂ ਪਈਆਂ, ਤੇ ਉਸ ਅ, ਦਾਇਰੇ ਤੋਂ ਬਾਹਰ ਆ ਚੁੱਕੀ ਹੈ ਕਾਰਪੋਰੇਸ਼ਨ, ਅ, ਜਲਦੀ ਕੰਮ ਹੋ ਰਿਹਾ।
ਬਿਲਕੁਲ, ਅ, ਨੀਅਤ ਨੂੰ ਮੁਰਾਦਾਂ ਹੁੰਦੀਆਂ ਨੇ। ਸੋ ਨੀਅਤ ਬਿਲਕੁਲ ਸਾਫ਼ ਲੈ ਕੇ ਚੱਲ ਰਿਹਾ ਵੀ ਇਮਾਨਦਾਰੀ ਨਾਲ ਔਰ ਪੂਰੀ ਡੈਡੀਕੇਸ਼ਨ ਦੇ ਨਾਲ ਕੰਮ ਕਰਨਾ, ਉਹ ਕਿਸੇ ਵੀ ਤਰੀਕੇ ਦਾ ਕੋਈ ਵੀ ਲੈਵਲ ਦਾ ਕੰਮ ਹੋਵੇ। ਸੋ ਅ, ਪੂਰੀ ਅ, ਤਨਦੇਹੀ ਦੇ ਨਾਲ ਲੱਗੇ ਹੋਏ ਆ ਔਰ ਹਿਦਾਇਤ ਵੀ ਅੱਗੋਂ ਅ, ਸਾਰੇ ਜਿੰਨੇ ਵਰਕਰਸ ਨੇ ਉਹਨਾਂ ਨੂੰ ਇਹੀ ਦਿੱਤੀ ਗਈ ਹੈ ਵੀ ਜੋ ਵੀ ਕੰਮ ਹੈ ਪਬਲਿਕ ਦਾ ਕੰਮ ਪਹਿਲ ਦੇ ਆਧਾਰ, ਮੇਰਾ ਕੰਮ ਬੇਸ਼ੱਕ ਤੁਸੀਂ ਭਾਵੇਂ ਚਾਰ ਦਿਨ ਰੁਕ ਕੇ ਕਰਦੇ ਹੋ, ਪਰ ਜਿੱਥੇ ਸੰਗਤ ਦਾ ਕੰਮ ਆ ਗਿਆ, ਪਬਲਿਕ ਦਾ ਆ ਗਿਆ, ਉਹਨੂੰ ਇਨਸਟੈਂਟ ਬੇਸਿਸ ਤੇ ਸੌਰਟ ਆਊਟ ਕੀਤਾ ਜਾ ਸਕੇ ਤਾਂ ਕਿ ਪਬਲਿਕ ਨੂੰ ਰਿਲੀਫ ਦਿੱਤਾ ਜਾ ਸਕੇ।